ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਗੱਲ ਕਰ ਰਹੇ ਹਾਂ ਬਾਈ ਪ੍ਰਕਾਸ਼ ਸਿੰਘ ਦੀ, ਜੋ ਪਿਛਲੇ 29 ਸਾਲ ਤੋਂ ਸਾਡੇ ਪਿੰਡ ਧੌਲਾ ਵਿਖੇ ਆਪਣੀਆਂ ਬਿਸਕੁਟਾਂ ਦੀਆਂ ਸੇਵਾਵਾਂ ਨਿਭਾ ਰਹੇ ਆ। ਬਾਈ ਹੋਰਾਂ ਦਾ ਪਿੰਡ ਦੇ ਨਾਲ ਇੱਦਾਂ ਦਾ ਸਾਂਝ ਪੈ ਗਈ ਕਿ ਉਹ ਸਾਨੂੰ ਆਪਣੇ ਪਿੰਡ ਦੇ ਲੱਗਣ ਲੱਗ ਗਏ। ਜਦੋਂ ਵੀ ਦੀਵਾਲੀ ਦੇ ਦਿਨ ਆਉਂਦੇ ਆ ਜਾਂ ਸਾਉਣ ਮਹੀਨਾ ਚੱਲਦਾ, ਤਾਂ ਬਾਈ ਹੋਰੇ ਆਪਣੇ ਪਿੰਡ ਡੇਰਾ ਲਾ ਲੈਂਦੇ ਆ। ਬਹੁਤ ਸੋਹਣੇ ਬਿਸਕੁਟ ਜਿਹੜੇ ਹੈਗੇ ਆ ਕੱਢਦੇ ਆ। ਸਾਰੇ ਭਰਾ ਜਿੰਨੇ ਵੀ ਇਹਨਾਂ ਦੀ ਉਡੀਕ ਕਰਦੇ ਹੁੰਦੇ ਆ ਕਿ ਪ੍ਰਕਾਸ਼ ਬਾਈ ਹੋਰੇ ਕਦੋਂ ਆਉਣਗੇ, ਕਦੋਂ ਅਸੀਂ ਬਿਸਕੁਟ ਕਢਵਾਈਏ। ਆਹ ਦੇਖੋ, ਬਾਈ ਹੋਰਾਂ ਦਾ ਬੇਟਾ ਵੀ ਨਾਲ ਕੰਮ ਕਰਵਾਉਂਦਾ, ਕਿਉਂਕਿ 29 ਸਾਲ ਦਾ ਸਮਾਂ ਥੋੜ੍ਹਾ ਨਹੀਂ ਹੁੰਦਾ, ਬਹੁਤ ਜ਼ਿਆਦਾ ਹੁੰਦਾ। ਬਾਈ ਨੇ ਅੱਜ ਤੱਕ ਕਦੇ ਵੀ ਇਹ ਮਹਿਸੂਸ ਹੀ ਨਹੀਂ ਹੋਣ ਦਿੱਤਾ ਕਿ ਉਹ ਸਾਡੇ ਪਿੰਡ ਦੇ ਨਹੀਂ ਹੈਗੇ। ਸਾਡੇ ਪਿੰਡ ਨਾਲ ਉਹਨਾਂ ਦੀ ਇੰਨੀ ਸਾਂਝ ਜਿਹੜੀ ਹੈਗੀ ਹੋ ਗਈ। ਅਤੇ ਤੁਹਾਡੇ ਪਿੰਡਾਂ ਦੇ ਵਿੱਚ ਵੀ ਬਹੁਤ ਸਾਰੇ ਭਰਾ ਇੱਦਾਂ ਦੇ ਹੋਣਗੇ ਜਿਹੜੇ ਲੰਮੇ ਸਮੇਂ ਤੋਂ ਇਹ ਸੇਵਾਵਾਂ ਨਿਭਾ ਰਹੇ ਹੋਣੇ। ਅਤੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਉਹਨਾਂ ਦੇ ਪਿੰਡਾਂ ਦੇ ਕੱਢਦੇ ਆ ਜਾਂ ਹੋਰਾਂ ਪਿੰਡਾਂ ਦੇ ਉੱਥੇ ਆ ਕੇ ਲੰਮੇ ਸਮੇਂ ਤੋਂ ਰਹਿ ਰਹੇ ਆ, ਉਹ ਵੀ ਜ਼ਰੂਰ ਦੱਸਿਓ। ਅਤੇ ਬਹੁਤ ਵਧੀਆ ਕੁਆਲਿਟੀ। ਵੈਸੇ ਇੱਕ ਗੱਲ ਹੋਰ ਹੈ, ਕਹਿਣ ਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਹਰ ਇੱਕ ਕੰਮ ਸੌਖਾ ਹੁੰਦਾ, ਪਰ ਕੰਮ ਇਹ ਬਹੁਤ ਜ਼ਿਆਦਾ ਔਖਾ। 2 ਮਿੰਟ ਬੈਠ ਨਹੀਂ ਹੁੰਦਾ, ਕਿਉਂਕਿ ਤਰਪਾਲ ਵੀ ਤਪਦੀ ਆ ਉੱਪਰੋਂ, ਉੱਪਰੋਂ ਭੱਠੀ ਤਪਦੀ ਹੁੰਦੀ ਆ। ਭੱਠੀ ਦੇ ਅੱਗੇ ਬਹਿ ਕੇ ਬਿਸਕੁਟ ਕੱਢਣੇ, ਦੇਖੋ ਗਰਮੀ ਦੇ ਵਿੱਚ ਤਾਂ ਆਪਣੇ ਤੋਂ ਦਰੱਖਤ ਦੇ ਹੇਠ ਵੀ ਬਹਿੰਦੇ ਹਾਂ, ਫਿਰ ਵੀ ਐਂ ਕਹਿੰਦੇ ਹਾਂ ਵੀ ਗਰਮੀ ਲੱਗਦੀ ਹੈ। ਏਸੀ ਦੇ ਵਿੱਚ ਥੋੜ੍ਹੀ ਰਾਹਤ ਬੰਦਾ ਫੀਲ ਕਰਦਾ ਵੀ ਚਲੋ ਠੀਕ ਆ, ਹੁਣ ਨਹੀਂ ਗਰਮੀ ਲੱਗਦੀ। ਗਰਮੀ ਦੇ ਵਿੱਚ ਬੈਠ ਕੇ ਬਿਸਕੁਟਾਂ ਨੂੰ ਸੇਕ ਲਵਾਉਣਾ ਕੋਈ ਸੌਖੀ ਗੱਲ ਨਹੀਂ, ਬਹੁਤ ਵੱਡੀ ਤਪੱਸਿਆ ਹੀ ਆ ਬਾਈ ਹੋਰਾਂ ਦੀ। ਅਤੇ ਮਾਣ ਆ ਸਾਨੂੰ ਬਾਈ ਹੋਰਾਂ ਦੇ ਉੱਤੇ ਕਿ ਸਾਡੇ ਪਿੰਡ ਨੂੰ ਇਹ ਵਧੀਆ ਸੇਵਾਵਾਂ ਦੇ ਰਹੇ ਆ। ਆਹ ਵੇਖੋ ਤੁਸੀਂ, ਅੱਜ ਮੈਂ ਵੀ ਗਿਆ ਸੀ, ਮੈਂ ਕਿਹਾ ਵੀ ਚਲੋ ਬਾਈ ਦੇ ਦਰਸ਼ਨ ਕਰਕੇ ਆਈਏ, ਕਿਉਂਕਿ ਇਹਨਾਂ ਨੂੰ 7-8 ਕੁ ਦਿਨ ਹੋਏ ਆ ਹਜੇ ਆਇਆਂ ਨੂੰ। ਬਹੁਤ ਵੱਡੀ ਲਾਈਨ ਲੱਗ ਜਾਂਦੀ ਹੈ। ਅਤੇ ਹੁਣ ਤਾਂ ਚਲੋ ਐਂ ਆ ਵੀ ਹਜੇ ਪਿੰਡ ਦੇ ਵਿੱਚ ਕਿਸੇ ਨੂੰ ਪਤਾ ਲੱਗਿਆ, ਕਿਸੇ ਨੂੰ ਨਹੀਂ ਲੱਗਿਆ। ਅਤੇ ਦੇਖੋਗੇ ਪੀਪੀਆਂ ਹੀ ਪੀਪੀਆਂ ਜਿਹੜੀਆਂ ਹੈਗੀਆਂ, ਲਾਈਨ ਲੱਗ ਜਾਂਦੀ ਹੈ ਇਹਦੇ ਨਾਲ।
ਕੋਈ ਕਢਾ ਕੇ ਲੈ ਜਾਂਦਾ, ਕੋਈ ਵੇਟ ਕਰਦਾ ਰਹਿੰਦਾ ਵੀ ਬਾਈ ਦੀ ਬਹੁਤ ਸਾਂਝ ਬਣੀ ਹੋਈ ਆ। ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੇਰੀ ਸੋਚ ਸੀ ਵੀ ਬਾਈ ਹੋਰਾਂ ਨੂੰ ਵਿਖਾਈਏ। ਹੋਰਾਂ ਪਿੰਡਾਂ ਦੇ ਵੀ ਆਸੇ-ਪਾਸੇ ਦੇ ਜਿਹੜੇ ਪਿੰਡ ਹੈਗੇ ਆ, ਉਹਨਾਂ ਪਿੰਡਾਂ ਦੇ ਲੋਕ ਵੀ ਬਾਈ ਕੋਲੇ ਆਉਂਦੇ ਆ, ਪੱਕੇ ਲੱਗੇ ਹੋਏ ਆ। ਦੇਖੋ ਕਿੰਨੇ ਪੀਪੇ ਕੋਈ ਬੰਦਾ ਰੱਖ ਜਾਂਦਾ, ਬਾਈ ਟਾਈਮ ਦੇ ਦਿੰਦੇ ਆ ਵੀ ਐਂ ਕਰਕੇ ਤੁਸੀਂ ਆਹ ਸਮੇਂ ਆ ਸਕਦੇ ਹੋ। ਸੁਬਾਹ 4:30 ਤੋਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਹਾਲੇ ਤਾਂ ਸਾਰੇ ਲੋਕਾਂ ਨੂੰ ਪ੍ਰੋਪਰ ਪਤਾ ਨਹੀਂ ਲੱਗਿਆ। ਬਾਈ ਰਾਜੂ ਆਪਣਾ ਦੋਸਤ ਕਾਨੇ ਕੇ ਪਿੰਡ ਤੋਂ, ਅਤੇ ਇਹ ਬਾਈ ਹੋਰੇ ਵੀ ਲੰਮੇ ਸਮੇਂ ਤੋਂ ਇਹਨਾਂ ਕੋਲ ਹੀ ਆਉਂਦੇ ਆ। ਇਹ ਵੀ ਅੱਜ ਆਏ ਸੀ। ਬਹੁਤ ਵਧੀਆ ਕੰਮ ਆ ਭਰਾ ਹੋਰਾਂ ਦਾ। ਬਾਈ ਰਾਜੂ ਕਹਿੰਦਾ ਵੀ ਸਾਨੂੰ ਹੋਰ ਅਸੀਂ ਤਪਾ ਮੰਡੀ ਵੀ ਜਾ ਸਕਦੇ ਹਾਂ, ਧਨੌਲਾ ਮੰਡੀ ਵੀ ਜਾ ਸਕਦੇ ਹਾਂ, ਵੀ ਪਰ ਅਸੀਂ ਬਾਈ ਪ੍ਰਕਾਸ਼ ਕੋਲ ਹੀ ਆਉਂਦੇ ਹਾਂ ਸ਼ੁਰੂ ਤੋਂ। ਅਤੇ ਸਾਰਾ ਪਿੰਡ ਹੀ ਬਾਈ ਹੋਰਾਂ ਕੋਲ ਆਉਂਦਾ। ਦੇਖੋ, ਗਰਮੀ ਦੇ ਵਿੱਚ ਔਖਾ ਬਹੁਤ ਹੁੰਦਾ, ਪਰ ਬਾਈ ਜਦੋਂ ਮੈਂ ਵੇਖਿਆ ਬਾਈ ਦੇ ਉੱਪਰ ਜਵਾਨੀ ਸੀ ਅਤੇ ਅਸੀਂ ਛੋਟੇ ਛੋਟੇ ਸੀ, ਅਤੇ ਅੱਜ ਬਾਈ ਦੇਖੋ ਇਹ ਪਿੰਡ ਦੇ ਵਿੱਚ ਵੱਡੀ ਉਮਰ ਦੇ ਵਿੱਚ ਆ ਗਿਆ। ਅਤੇ ਕਿੰਨੇ ਲੋਕ ਇੱਥੋਂ ਬਿਸਕਿਟ ਕਢਾ ਕੇ ਆਪਦੀਆਂ ਕੁੜੀਆਂ ਨੂੰ ਦੇ ਕੇ ਆਉਂਦੇ ਆ। ਨਾਲੇ ਬਾਈ ਦਾ ਟਾਈਮ ਪਾਸ ਹੋਈ ਜਾਂਦਾ, ਨਾਲੇ ਸਾਡੇ ਲੋਕਾਂ ਨੂੰ ਇਹ ਸੇਵਾਵਾਂ ਮਿਲੀ ਜਾਂਦੀਆਂ। ਤੁਸੀਂ ਵੀ ਜ਼ਰੂਰ ਦੱਸਿਓ, ਤੁਹਾਡੇ ਪਿੰਡ ਵਿੱਚ ਇੱਦਾਂ ਦਾ ਕੋਈ ਇਨਸਾਨ ਹੈ।